ਸ੍ਰੀ ਮੁਕਤਸਰ ਸਾਹਿਬ ਵਿੱਚ ਦੇਰ ਸ਼ਾਮ ਇੱਕ ਵਿਅਕਤੀ ਦਾਣਾ ਮੰਡੀ ਵਿੱਚ ਖਾਦ ਨਾਲ ਭਰੀ ਟਰੈਕਟਰ ਟਰਾਲੀ ਨੂੰ ਚੋਰੀ ਕਰਨ ਦੀ ਨੀਅਤ ਨਾਲ ਭਜਾ ਕੇ ਲੈ ਗਿਆ ਤਾਂ ਲੋਕਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਮੰਡੀ ਤੋਂ ਕੁਝ ਦੂਰੀ ਤੇ ਟਰਾਲੀ ਦੀ ਹੁੱਕ ਤੋੜ ਕੇ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ। ਉਸ ਨੂੰ ਫੜ ਕੇ ਉਸ ਦੀ ਕੁੱਟਮਾਰ ਵੀ ਕੀਤੀ ਗਈ ਅਤੇ ਟਰਾਲੀ ਦੀ ਹੁੱਕ ਨਾ ਟੁੱਟੀ ਹੁੰਦੀ ਤਾਂ ਉਕਤ ਵਿਅਕਤੀ ਟਰੈਕਟਰ ਟਰਾਲੀ ਅਤੇ ਉਸ ਵਿੱਚ ਲੱਦੀ ਖਾਦ ਨੂੰ ਕਿਤੇ ਵੀ ਵੇਚ ਦਿੰਦਾ ਅਤੇ ਘੱਟੋ-ਘੱਟ 5 ਤੋਂ 7 ਲੱਖ ਰੁਪਏ ਦਾ ਨੁਕਸਾਨ ਹੋ ਜਾਂਦਾ। ਮੌਕੇ ਤੇ ਮੌਜੂਦ ਟਰੈਕਟਰ ਚਾਲਕ ਬਲਕਰਨ ਸਿੰਘ ਨੇ ਦੱਸਿਆ ਕਿ ਮੰਡੀ 'ਚ ਖਾਦ ਨਾਲ ਭਰੀ ਮੇਰੀ ਟਰੈਕਟਰ ਟਰਾਲੀ ਖੜ੍ਹੀ ਸੀ, ਜਿਸ ਤੇ 2.5 ਲੱਖ ਰੁਪਏ ਦੀ ਖਾਦ ਲੋਡ ਕੀਤੀ ਗਈ ਸੀ ਅਤੇ ਉਸ ਨੂੰ ਉਤਾਰਨ ਲਈ ਮੈਂ ਗੁਰੂਹਰਸਹਾਏ ਜਾਣਾ ਸੀ। ਇਹ ਵਿਅਕਤੀ ਟਰੈਕਟਰ ਟਰਾਲੀ ਭਜਾ ਕੇ ਲੈ ਗਿਆ, ਪਰ ਹੁੱਕ ਟੁੱਟਣ ਕਾਰਨ ਉਕਤ ਵਿਅਕਤੀ ਟਰੈਕਟਰ ਟਰਾਲੀ ਭਜਾਉਣ 'ਚ ਨਾਕਾਮ ਰਿਹਾ ਅਤੇ ਮੇਰਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਇਹ ਮੰਡੀ 'ਚ tractor ਖੜਾ ਹੀ ਮੇਰਾ ਸ਼ੈੱਡ ਥੱਲੇ ਤੇ ਇਹ ਭਜਾ ਕੇ ਲਿਆਇਆ tractor. ਇੱਥੇ ਕੁਦਰਤੀ ਰੰਗ ਬੁੱਲਾਂ ਦੇ ਕੰਡੇ ਕੋਲੇ ਆ ਕੇ ਹੁੱਕ ਟੁੱਟ ਗਈ, ਨਹੀਂ ਤਾਂ ਇਹਨੇ ਲੈ ਜਾਣਾ ਸੀ ਭਜਾ ਕੇ।
ਇਹ ਕਿੰਨੇ ਦਾ ਮਾਲ ਹੈ ਜਿਹੜਾ, ਕਿੱਥੇ ਜਾਣਾ ਸੀ ਤੁਹਾਡੇ ਵੱਲੋਂ, ਤੁਸੀਂ ਕਿੱਥੇ ਲੈ ਕੇ ਜਾਣਾ?
ਮਾਲ ਹੋਊਗਾ 2 2.5 3 ਲੱਖ ਦਾ ਜੀ।
ਤੁਸੀਂ ਕਿੱਥੇ ਲੈ ਕੇ ਜਾਣਾ ਸੀ?
ਮੈਂ ਗੁਰੂਹਰਸਹਾਏ ਜਾਣਾ ਸੀ ਲੈ ਕੇ ਕੱਲ ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਚੋਰੀ ਹੋ ਗਈ?
ਇਹ ਤਾਂ ਕੁਦਰਤੀ ਮੈਂ ਮੰਡੀ ਆਇਆ ਤੇ ਜੀਪੀਐਸ ਵੇਖਿਆ ਮੈਂ ਤੇ ਮੇਰਾ tractor ਨਹੀਂ ਸੀ ਉੱਥੇ। ਜਦੋਂ ਮੈਂ ਲੋਕੇਸ਼ਨ ਵੇਖੀ ਤੇ ਮੈਂ ਆਇਆ ਤੇ ਇੱਥੇ ਹੁੱਕ ਤੋੜ ਕੇ ਸਿੱਟੀ ਬੈਠਾ ਜੀ।
ਇਸ ਸੰਬੰਧੀ ਜਦੋਂ tractor ਚੋਰੀ ਕਰਕੇ ਲੈ ਕੇ ਜਾਣ ਵਾਲੇ ਵਿਅਕਤੀ ਤੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਮੇਰੇ ਦੋਸਤਾਂ ਨੇ ਮੈਨੂੰ ਇਹ tractor ਲੈ ਕੇ ਸਾਈਡ ਤੇ ਖੜਾ ਕਰਨ ਲਈ ਕਿਹਾ, ਤਾਂ ਕਰਕੇ ਮੈਂ ਇਹ tractor ਲੈ ਗਿਆ ਸੀ।
ਇਹ ਕੋਈ ਚੋਰੀ ਨਹੀਂ ਕੀਤੀ, ਇੱਥੋਂ ਦੀ ਆ ਮੈਂ।
ਤੇ ਫਿਰ ਇਹ tractor ਕਿਉਂ ਭਜਾ ਕੇ ਲੈ ਕੇ ਚੱਲੇ?
ਉਦੋਂ ਮੈਂ ਉੱਥੇ ਬੇਸ ਕੁਆਟਰ ਚ ਲਾਉਣ ਨੂੰ।
ਤੇ ਬੀਐਸ ਕਾਰਡਰ ਨੂੰ ਕਾਹਦੇ ਵਾਸਤੇ ਚੱਲਿਆ ਸੀ ਤੂੰ ਲਾਣ? ਤੇਰਾ ਕੀ ਕੰਮ ਸੀ ਉੱਥੇ?
ਮੰਨਦੇ ਹੋ ਗਲਤੀ ਹੋਈ ਹੈ?
ਹਾਂ, ਗਲਤੀ ਹੋਈ ਮੇਰੇ ਜੀ। ਉਹ ਕਹਿੰਦੇ ਵੀ ਆ ਤੇ ਠੱਲਿਆ, ਮੈਂ ਠੱਲਿਆ ਨਹੀਂ ਜੀ।
ਕਿਹੜੇ ਯਾਰ ਬੇਲੀ ਸੀ?
ਕਿੰਨੇ ਦਾ ਮਾਲ ਹੈ, ਤੁਹਾਨੂੰ ਪਤਾ ਹੈ?
ਮੈਨੂੰ ਨਹੀਂ ਪਤਾ, ਮੈਂ ਤਾਂ ਇੱਥੇ ਲਿਆ ਕੇ ਇੱਥੇ ਠੱਲੇ ਦਾ ਬਸ ਇੱਥੇ ਆ ਕੇ ਹੁੱਕ ਟੁੱਟ ਗਈ ਬਸ, ਗੱਲ ਖਤਮ ਹੋ ਗਈ।
ਕੌਣ ਸੀ ਜਿਹੜਾ ਯਾਰ ਬੇਲੀ ਤੁਹਾਡੇ?
ਉਹਨਾਂ ਮੈਂ ਸਵੇਰੇ ਵਿਖਾ ਦੂੰਗਾ ਸਾਰਾ ਕੁਝ।
Bureau report, ABP Sanjha.